ਹੈਲੋ ਫਰੈਂਡਸ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬੇਸਣ ਤੇ ਗੁੜ ਦੀ ਬਰਫੀ। ਇਹ ਬੱਚਿਆਂ ਨੂੰ ਕਫ ਕੋਲਡ ਤੋਂ ਕਾਫੀ ਰਿਲੀਫ ਮਿਲਦੀ ਆ। ਵੈਸੇ ਤਾਂ ਬੱਚੇ ਪੰਜੀਰੀ ਖਾਂਦੇ ਨਹੀਂ, ਪਰ ਇਹ ਇੱਕ ਚਾਕਲੇਟ ਟਾਈਪ ਬਣ ਜਾਂਦੀ ਹੈ ਤੇ ਉਹਨੂੰ ਬੱਚੇ ਬਹੁਤ ਵਧੀਆ ਖਾ ਲੈਂਦੇ ਆ। ਇਹ ਮੈਂ ਘਿਓ ਗਰਮ ਕਰ ਲਿਆ, ਦੇਸੀ ਘਿਓ। ਮੈਂ ਇੱਕ ਵਾਰੀ ਥੋੜ੍ਹਾ ਜਿਹਾ ਬਣਾ ਰਹੀ ਹਾਂ। ਬੇਸਣ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਬੇਸਣ ਚੰਗੀ ਤਰ੍ਹਾਂ ਭੁੰਨਿਆ ਗਿਆ ਤਾਂ ਗੁੜ ਇਹਨੂੰ ਮੈਂ ਕੁੱਟ ਕੇ ਰੱਖਿਆ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਤੁਸੀਂ ਦੇਖਿਓ ਵੀ ਇਹ ਬਹੁਤ ਵਧੀਆ ਬਣ ਜਾਏਗੀ ਤਾਂ ਬੱਚੇ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਆ। ਸਰਦੀ ਸਰਦੀ ਤੁਸੀਂ ਬੱਚੇ ਨੂੰ ਖਵਾਓ ਤੇ ਉਸ ਜ਼ੁਕਾਮ ਖੰਘ ਵਗੈਰਾ ਤੋਂ ਬੱਚਾ ਬਚਿਆ ਰਹੂਗਾ। ਇਹਦੇ ਵਿੱਚ ਹੋਰ ਕੁਛ ਨਹੀਂ ਐਡ ਕਰਨਾ ਐਕਸਟਰਾ, ਬਸ ਇਕੱਲਾ ਬੇਸਣ ਭੁੰਨਣਾ ਘਿਓ ਦੇ ਵਿੱਚ ਤੇ ਗੁੜ। ਦੁੱਧ ਵਗੈਰਾ ਨਾਲ ਬੱਚੇ ਲੈ ਲੈਂਦੇ ਆ ਵਧੀਆ। ਇੱਕ ਪੀਸ ਲਓ, ਦੋ ਪੀਸ ਲਓ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਥੋੜ੍ਹਾ ਜਿਹਾ ਟਰਾਈ ਕਰਿਓ, ਬੱਚੇ ਖਾਣ ਤਾਂ। ਮੇਰੀ ਤਾਂ ਇਹੀ ਐਡਵਾਈਜ਼ ਆ ਕਿ ਸਰਦੀ ਸਰਦੀ ਤੁਸੀਂ ਬੱਚੇ ਨੂੰ ਥੋੜ੍ਹਾ ਜਿਹਾ ਬਣਵਾ ਬਣਾ ਦਿਓ ਹਫ਼ਤੇ ਬਾਅਦ, ਕੋਈ ਜ਼ਿਆਦਾ ਮਿਹਨਤ ਨਹੀਂ ਇਹਦੇ 'ਤੇ। ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆਪਾਂ ਵੀ ਕੱਚਾ ਨਾ ਰਹਿ ਜੇ। ਦੇਖੋ ਜੀ, ਬੇਸਣ ਆਪਣਾ ਆਲਮੋਸਟ ਰੈਡੀ ਹੋਣ ਵਾਲਾ ਹੈ। ਬਸ ਤੁਸੀਂ ਧਿਆਨ ਇਹ ਰੱਖਣਾ ਵੀ ਕੱਚਾ ਨਾ ਰਹਿ ਜੇ। ਖਾ ਤਾਂ ਕੋਈ ਵੀ ਜਾਣਾ ਸਕਦਾ, ਵੱਡੇ ਤੋਂ ਲੈ ਕੇ ਛੋਟੇ ਤੱਕ। ਬਸ ਐਂ ਵੀ ਬੱਚੇ ਆਪਾਂ ਵਿੱਚ ਥੋੜ੍ਹਾ ਜਿਹਾ ਕੋਈ ਡਰਾਈ ਫਰੂਟ ਵਗੈਰਾ ਐਡ ਕਰ ਲੈਂਦੇ ਹਾਂ, ਬੱਚੇ ਕਈ ਵਾਰੀ ਨਹੀਂ ਵੀ ਖਾਂਦੇ। ਮੇਰਾ ਬੇਟਾ ਤਾਂ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦਾ ਇਹ, ਉਹਨੂੰ ਤਾਂ ਬਿਲਕੁਲ ਚਾਕਲੇਟ ਹੀ ਲੱਗਦਾ ਹੈ। ਮੰਮਾ ਚਾਕਲੇਟ ਵਾਲੀ ਬਰਫੀ ਬਣਾ ਦਿਓ, ਉਹ ਇੱਦਾਂ ਕਹਿ ਦਿੰਦਾ ਮੈਨੂੰ। ਤੱਕ ਬਸ ਐਂ ਵੀ ਬੱਚੇ ਆਪਾਂ ਵਿੱਚ ਥੋੜ੍ਹਾ ਜਿਹਾ ਕੋਈ ਡਰਾਈ ਫਰੂਟ ਵਗੈਰਾ ਐਡ ਕਰ ਲੈਂਦੇ ਹਾਂ, ਬੱਚੇ ਕਈ ਵਾਰੀ ਨਹੀਂ ਵੀ ਖਾਂਦੇ।
ਮੇਰਾ ਬੇਟਾ ਤਾਂ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦਾ ਇਹ, ਉਹਨੂੰ ਤਾਂ ਬਿਲਕੁਲ ਚਾਕਲੇਟ ਹੀ ਲੱਗਦਾ ਹੈ। ਮੰਮਾ ਚਾਕਲੇਟ ਵਾਲੀ ਬਰਫੀ ਬਣਾ ਦਿਓ, ਇੱਦਾਂ ਕਹਿ ਦਿੰਦਾ ਮੈਨੂੰ। ਫਿਰ ਮੈਂ ਉਹਨੂੰ ਹਫ਼ਤੇ ਕੁ ਬਾਅਦ ਬਣਾ ਦਿੰਦੀ ਹੁੰਦੀ ਹਾਂ, ਕਿਉਂਕਿ ਹਜੇ ਤਾਂ ਥੋੜ੍ਹੀ ਜਿਹੀ ਜਿਵੇਂ ਗਰਮੀ ਹੈਗੀ ਹੈ ਮੌਸਮ ਦੇ ਵਿੱਚ, ਅੱਗੇ ਤਾਂ ਫਿਰ ਇਹ ਹਫ਼ਤਾ ਦੋ ਹਫ਼ਤੇ ਚੱਲ ਜਾਂਦੀ ਹੈ। ਲਓ ਜੀ, ਵੇਸਣ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੰਨਿਆ ਹੋਇਆ, ਦੇਖੋ ਕਲਰ ਬਿਲਕੁਲ ਓਕੇ। ਹੁਣ ਆਪਾਂ ਇਹਦੇ 'ਚ ਗੁੜ ਮਿਕਸ ਕਰਾਂਗੇ। ਗੁੜ ਮਿਕਸ ਕਰਨ ਤੋਂ ਬਾਅਦ ਬਸ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਕਿ ਚੰਗੀ ਤਰ੍ਹਾਂ ਗੁੜ ਮਿਕਸ ਹੋ ਜਾਵੇ। ਫਿਰ ਮੈਂ ਤੁਹਾਨੂੰ ਦਿਖਾਉਣੀ ਹੈ, ਇੱਕ ਮਿੰਟ। ਦੇਖੋ, ਗੁੜ ਮਿਕਸ ਹੋ ਚੁੱਕਿਆ ਬਿਲਕੁਲ ਇਹਦੇ ਵਿੱਚ, ਕਿਉਂਕਿ ਇਹ ਡਰਾਈ ਹੋ ਗਿਆ, ਬਟ ਥੋੜ੍ਹੀ ਦੇਰ ਬਾਅਦ ਇਹ ਫਿਰ ਘਿਓ ਛੱਡੇਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਇੱਦਾਂ ਵੀ ਗੁੜ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ। ਲਓ ਜੀ, ਦੇਖੋ ਗੁੜ ਪਾ ਕੇ ਬਿਲਕੁਲ ਸਮੂਥ ਹੋ ਚੁੱਕਿਆ ਇਹ। ਇਹਦੇ 'ਚ ਤੁਸੀਂ ਇੱਕ ਆਪਸ਼ਨ ਹੋਰ ਆ ਵੀ ਜਿਵੇਂ ਥੋੜ੍ਹਾ ਜਿਹਾ ਗੁੜ ਪਾ ਕੇ ਡਰਾਈ ਹੋ ਜਾਂਦਾ ਨਾ, ਤਾਂ ਤੁਸੀਂ ਇੱਕ ਤੋਂ ਡੇਢ ਚਮਚ ਮਲਾਈ ਦਾ ਵਿੱਚ ਐਡ ਕਰ ਸਕਦੇ ਹੋ। ਉਹਦੇ ਨਾਲ ਫਿਰ ਥੋੜ੍ਹਾ ਜਿਹਾ ਟੈਕਸਚਰ ਜਿਹਾ ਆ ਜਾਊਗਾ। ਇੱਦਾਂ ਮੀਨਸ ਕਿ ਖੋਏ ਦਾ ਵੀ ਕੰਮ ਕਰੂਗੀ ਉਹ ਵੀ, ਜਿਵੇਂ ਆਪਾਂ ਖੋਆ ਐਡ ਕਰ ਲੈਂਦੇ ਹਾਂ। ਮਲਾਈ ਹੈ ਜਿਹੜੀ, ਫਿਰ ਉਹ ਆਪਾਂ ਇਹਨੂੰ ਸਿਮ 'ਤੇ ਭੁੰਨੀ ਜਾਵਾਂਗੇ ਤਾਂ ਥੋੜ੍ਹਾ ਜਿਹਾ ਸਵਾਦ ਹੋਰ ਬਣ ਜਾਏਗਾ ਇਹ। ਹੁਣ ਆਪਾਂ ਇਹਨੂੰ ਵੱਖਰਾ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਅਤੇ ਉਹ ਤੋਂ ਬਾਅਦ ਆਪਾਂ ਇਹਦੇ ਪੀਸਿਸ ਕਰ ਦਾਂਗੇ। ਦੇਖੋ, ਫਰੈਗਰੈਂਸ ਬਹੁਤ ਜ਼ਿਆਦਾ ਅੱਛੀ ਹੈ ਇਹਦੀ। ਦੇਖੋ, ਓਕੇ। ਦੇਖੋ, ਹੁਣ ਆਪਾਂ ਇੱਕ ਇਹਨੂੰ ਪਲੇਟ ਦੇ ਵਿੱਚ ਇੱਥੇ ਘਿਓ ਅੱਛੀ ਤਰ੍ਹਾਂ ਲਗਾ ਕੇ, ਤਾਂ ਜੋ ਚਿਪਕੇ ਨਾ, ਸੌਰੀ, ਅੱਛੀ ਤਰ੍ਹਾਂ ਇਹਨੂੰ ਆਇਲਿੰਗ ਇਹਦੀ ਕਰ ਲੈਣੀ ਹੈ। ਘਿਓ ਲਾਇਆ ਮੈਂ ਦੇਸੀ।
ਪੀਸਿਸ ਤੁਸੀਂ ਆਪਦੇ ਅਕੋਰਡਿੰਗ ਕੱਟ ਸਕਦੇ ਹੋ, ਚੌਰਸ ਕੱਟਣੇ ਆ, ਤਿਰਛੇ ਕੱਟਣੇ ਆ, ਜਿੱਦਾਂ ਦੇ ਵੀ ਕੱਟਣੇ ਆ ਤੁਸੀਂ। ਦੇਖੋ, ਆਇਲ ਸਾਰਾ ਘਿਓ ਮੈਂ ਚੰਗੀ ਤਰ੍ਹਾਂ ਲਗਾਤਾ ਤੇ ਹੁਣ ਆਪਾਂ ਇਹਨੂੰ ਇੱਧਰ ਸ਼ਿਫਟ ਕਰਾਂਗੇ। ਇੱਕ ਮਿੰਟ, ਦੇਖੋ ਜੀ, ਕਿਉਂਕਿ ਇਹ ਗਰਮ ਆ ਬਹੁਤ ਜ਼ਿਆਦਾ, ਤੁਸੀਂ ਪਹਿਲਾਂ ਇਹਨੂੰ ਪਲੇਟ ਦੇ ਵਿੱਚ ਫੈਲਾ ਲੈਣਾ ਤਾਂ ਜੋ ਪਤਲੇ ਪਤਲੇ ਪੀਸਿਸ ਬਣਨ ਤਾਂ ਖਾਣ 'ਚ ਵੀ ਸੌਖਾ ਹੋਵੇ। ਓਕੇ, ਤੁਸੀਂ ਇਹਨੂੰ ਥੋੜ੍ਹੀ ਦੇਰ ਹੁਣ ਸੈੱਟ ਹੋਣ ਵਾਸਤੇ ਰੱਖਣਾ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਪੀਸਿਸ ਕਰ ਲਾਂਗੇ। ਉਹ ਵੀ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੀ ਹਾਂ ਕਿ ਕਿੱਦਾਂ ਕਰਨੇ ਆ। ਕੋਈ ਵੀ ਨਾਈਫ ਵਗੈਰਾ ਲੈ ਕੇ ਤੁਸੀਂ ਤਿਰਛੇ ਵੀ ਕਰ ਸਕਦੇ ਹੋ, ਚੌਰਸ ਵੀ ਕਰ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਪਸੰਦ ਹੋਣ। ਫਿਰ ਇੱਦਾਂ ਹੀ ਇਹਨੂੰ ਛੱਡ ਦੇਣਾ ਤਾਂ ਜੋ ਇਹ ਸੈੱਟ ਹੋ ਸਕੇ, ਤਾਂ ਠੰਡਾ ਹੋਣ 'ਤੇ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਉੱਪਰ ਤੁਸੀਂ ਹਲਕਾ ਹਲਕਾ ਜਿਵੇਂ ਪੀਸਿਆ ਹੋਇਆ ਨਾਰੀਅਲ ਕੱਦੂਕਸ ਕੀਤਾ ਹੋਇਆ, ਉਹ ਵੀ ਲਗਾ ਸਕਦੇ ਹੋ, ਬਟ ਮੈਂ ਸਿੰਪਲ।